ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮਛੋੜਾ ਨਿਊਜ਼ ਅੱਜ ਮਛੋੜਾ ਸਾਹਿਬ ਦੀ ਇਹ ਦਾਣਾ ਮੰਡੀ ਵਿੱਚ ਆਰਤੀ ਐਸੋਸੀਏਸ਼ਨ ਦੇ ਪ੍ਰਧਾਨ ਮੋਹਿਤ ਕੁੰਦਰਾ ਵੱਲੋਂ ਅਤੇ ਆਰਤੀ ਭਾਈ ਚਾਰੇ ਵੱਲੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ ਗਈ ਇਸ ਮੌਕੇ ਆਰਤੀ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸਾਬਕਾ ਪ੍ਰਧਾਨ ਖੇੜਾ ਨੇ ਕਿਹਾ ਕਿ ਅਸੀਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਦਾਣਾ ਮੰਡੀ ਵਿੱਚ ਸੁੱਕੀ ਕਣਕ ਹੀ ਲੈ ਕੇ ਆਉਣ ਕਿਉਂਕਿ ਮੌਸਮ ਬਹੁਤ ਜ਼ਿਆਦਾ ਖਰਾਬ ਹੈ ਇਸ ਲਈ ਨਾ ਕੇ ਆਰਤੀ ਭਰਾਵਾਂ ਨੂੰ ਸਗੋਂ ਜ਼ਿਮੀਦਾਰ ਭਰਾਵਾਂ ਨੂੰ ਵੀ ਮੰਡੀ ਵਿੱਚ ਕਿਸੇ ਪਰੇਸ਼ਾਨੀ ਦਾ ਕੋਈ ਸਾਹਮਣਾ ਨਾ ਕਰਨਾ ਪਵੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਮੰਡੀ ਵਿੱਚ ਸਾਰੇ ਹੀ ਪੁਖਤਾ ਪ੍ਰਬੰਧ ਮੁਕੰਮਲ ਕੀਤੇ ਜਾ ਚੁੱਕੇ ਹਨ ਅਤੇ ਕਿਸਾਨ ਭਰਾਵਾਂ ਨੂੰ ਅਤੇ ਬਪਾਲੀਆਂ ਨੂੰ ਅਤੇ ਆੜਤੀਆਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਕੋਈ ਵੀ ਸਾਹਮਣਾ ਨਹੀਂ ਕਰਨਾ ਪਵੇਗਾ। ਉਹਨਾਂ ਨੇ ਇਸ ਮੌਕੇ ਕੀ ਕਿਹਾ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਰਾਜ ਅੱਜ ਮੰਡੀ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਮੱਛਵਾੜਾ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਜੀ? ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਮੁਬਾਰਕਵਾਦ ਦਿੰਦਾ ਕਿ ਜਿਹੜੀ ਕਣਕ ਦੀ ਸਰਕਾਰੀ ਖਰੀਦ ਹੈ ਸ਼ੁਰੂ ਹੋਈ ਹੈ ਔਰ ਇਸ ਤੋਂ ਇਲਾਵਾ ਜਿਹੜੀ ਮੈਂ ਪੰਜਾਬ ਦੇ ਕਿਸਾਨਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੀ ਫਸਲ ਹੈ ਬਿਲਕੁਲ ਸੁੱਕੀ ਲੈ ਕੇ ਆਉਣ ਮੰਡੀ ਦੇ ਵਿੱਚ ਕਾਲੀ ਨਾ ਕਰਨ ਤੇ ਇਸ ਵਾਰ ਜਿਹੜੀ ਫਸਲ ਹੈ ਖੇਤਾਂ ਦੇ ਵਿੱਚ ਬਹੁਤ ਵਧੀਆ ਖੜੀ ਹੈ ਮੌਸਮ ਨੇ ਬਹੁਤ ਵਧੀਆ ਸਾਥ ਦਿੱਤਾ ਹੈ ਸਾਰਨਾ ਦਾ ਔਰ ਇਸ ਵਾਰ ਜਿਹੜੀ ਫਸਲ ਹੈ ਸਰ ਬੰਪਰ ਹੋਣ ਦੀ ਸੰਭਾਵਨਾ ਪ੍ਰਬੰਧ ਕਿਸ ਤਰ੍ਹਾਂ ਹੈ ਪ੍ਰਬੰਧ ਬਿਲਕੁਲ ਠੀਕ ਰਹੀ ਜੀ ਜੋ ਆੜਤੀਆ ਵੱਲੋਂ ਆਪਣੇ ਲੈਵਲ ਤੇ ਪ੍ਰਬੰਧ ਕਰਨੇ ਅੰਦਰ ਨੇ ਜਿ ਸਰ ਪਾਲਾਂ ਦਾ ਨਿਵਰ ਦਾ ਉਹ ਸਾਰੇ ਪ੍ਰਬੰਧ ਆੜਤੀਆ ਵੱਲੋਂ ਕੀਤੇ ਗਏ ਨੇ ਔਰ ਜੋ ਪ੍ਰਬੰਧ ਸਰਕਾਰ ਵੱਲੋਂ ਕਰਨੇ ਅੰਦਰ ਨੇ ਜਗਸੀਆਂ ਵੱਲੋਂ ਜਾਂ ਮੰਡੀ ਬੋਰਡ ਵੱਲੋਂ ਕਰਨੇ ਉਹਨਾਂ ਦੇ ਵੀ ਸਾਰੇ ਪ੍ਰਬੰਧ ਆ ਪੂਕਮਲ ਕੀਤੇ ਗਏ ਆ ਪਿਛਲੇ ਵਾਰ ਦੇਖੋ ਉਹਨੂੰ ਮਿਲਿਆ ਸੀਗਾ ਜੀ ਜਿਵੇਂ بارش ਦੇ ਟਾਈਮ ਦੇ ਵਿੱਚ ਵੀ ਬੋ ਵਾਰਸ਼ ਦੇ ਵਾਰਸ਼ ਦੇ ਵਿੱਚ ਪਈਆਂ ਰਹੀਆਂ ਜੀ ਉਹਨਾਂ ਦੇ ਤੇ ਤਰਪਾਣਾਂ ਵਾਲੀ ਦਿੱਕਤੀ ਹੈਗੀ ਇਸ ਵਾਰ ਤਾਂ ਨਹੀਂ ਬਿਲਕੁਲ ਨਹੀਂ ਦੇਖੋ ਕਈ ਵਾਰ ਹੁੰਦਾ ਆਚਾਰਕ ਜਦੋਂ ਬਾਰਸ਼ ਆ ਜਾਂਦੀ ਹੈ ਤਾਂ ਉਹ ਤਾਂ ਇੱਕ ਅੱਧਾ ਘੰਟਾ ਕੋਈ ਪ੍ਰੋਬਲਮ ਆ ਸਕਦੀ ਹੈ ਨਹੀਂ ਕੋਈ ਅਸੀ ਗੱਲ ਨਹੀਂ ਹੈਗੀ ਜਿਹੜੀ ਹੈਗਾ ਤਰਪਾਲਾ ਸਾਰੀਆਂ ਨੇ ਔਰ ਨਾਲ ਦੀ ਨਾਲ ਜਿਹੜੀਆਂ ਉਹ ਟੱਗ ਜਾਂਦੀਆਂ ਆ ਆਰਥੀਆਂ ਦੀ ਵੀ ਕੋਈ ਮੰਗਾਂ ਨੇ ਜੀ ਪੰਜਾਬ ਸਰਕਾਰ ਦਾ ਸੈਕਟਰ ਸਰਕਾਰ ਦੇ ਨਾਲ ਜਿਹੜੀਆਂ ਧੂੜੀਆਂ ਪਈਆਂ ਹਾਲੇ ਤੇ ਬਿਲਕੁਲ ਕੇਂਦਰ ਸਰਕਾਰ ਨੇ ਜਿਹੜਾ ਸਾਡਾ ਕਮਿਸ਼ਨ ਹੈ ਜਿਹੜਾ ਹੈਗਾ ਉਹ 5953 ਰੁਪਏ ਬਣਦਾ ਹੈਗਾ ਤੇ ਉਹ ਉਹਨਾਂ ਨੇ ਘਟਾ ਕੇ ਫਿਕਸ ਕਰਤਾ 46 ਰੁਪਏ ਅਸੀਂ ਇਹੀ ਅਪੀਲ ਕਰਦੇ ਆ ਸਰਕਾਰ ਨੂੰ ਕਿ ਜਿਹੜਾ ਸਾਡਾ ਕਮਿਸ਼ਨ ਆ ਸਾਨੂੰ ਪੂਰਾ ਦਿੱਤਾ ਜਾਵੇ ਔਰ ਜਿਹੜੀ ਕਈ ਜਗ੍ਸਿਆਂ ਵੱਲੋਂ ਕੀਤੇ ਲੇਬਰ ਵੀ ਸਾਨੂੰ ਘਟ ਦਿੱਤੇ ਜਾਂਦੇ ਨੇ ਲੇਬਰ ਵੀ ਆੜਤੀ ਤੋਂ ਘਟ ਦਿੱਤੀ ਜਾਂਦੀ ਆ ਉਹ ਵੀ ਸਾਡੀ ਪੂਰੀ ਕੀਤੀ ਜਾਵੇ। ਟ੍ਰਾਂਸਪੋਰਟ ਦਾ ਪ੍ਰਬੰਧ ਜੋ ਠੇਕੇਦਾਰ ਨਾਲ ਪਰਸੋਂ ਮੀਟਿੰਗ ਹੋਈ ਸੀ ਉਹਨੇ ਤਾਂ ਇਹ ਗੱਲ ਕਿਹਾ ਵੀ ਮੇਰੇ ਕੋਲ ਗੱਡੀਆਂ ਦੇ ਸਾਰੇ ਪ੍ਰਬੰਧ ਨੇ ਕਿਸੇ ਵੀ ਆੜਤੀ ਨੂੰ ਕੋਈ ਦਿੱਕਤ ਨਹੀਂ ਆਉ। ਕੀ ਅਪੀਲ ਕਰਨੀ ਚਾਹੁੰਦੇ ਹਾਂ ਜੀ ਮੀਂਦਾਰਾਂ ਨੂੰ ਜਿਹੜੇ ਫਸਲ ਲੈ ਕੇ ਆਉਣਗੇ ਮੰਡੀ ਦੇ ਵਿੱਚ ਅਪੀਲ ਇਹ ਹੈ ਜੀ ਵੀ ਜਿਹੜੀ ਫਸਲਾਂ ਸੁੱਕੀ ਲੈ ਕੇ ਆਉਣ ਜਿਹੜੀ ਫਸਾ ਸੁੱਕੀ ਲੈ ਕੇ ਆਉਣਗੇ ਸਵੇਰੇ ਸੁੱਕੀ ਲੈ ਕੇ ਆਉਣ ਤਾਂ ਸ਼ਾਮ ਨੂੰ ਜਿਹੜੀ ਉਹਨੇ ਫਤਮ ਵਿਖ ਜਾਏਗੀ ਔਰ ਘਰ ਜਾ ਰਹੇ ਧੰਨਵਾਦ ਓਕੇ ਅੱਜ ਮੰਡੀ ਪਛੜਾ ਮੰਡੀ ਦੀ ਖੀ ਸ਼ੁਰੂ ਹੋਈ ਹੈ ਜੀ ਇਹਦੇ ਖਾਨ ਤੇ ਜਿਹੜੇ ਖਾਨ ਤੇ ਤੇ ਜੀ ਆਪਣਾ ਜਗਮੋਨ ਸਿੰਘ ਦੀ ਢੇਰੀ RAM ji ਦਾ ਸਤਪਾਲ ਬਾਂਸਲ ਦੀ ਦੁਕਾਨ ਤੋਂ ਸ਼ੁਰੂਆਤ ਹੋਈ ਹੈ ਜੀ ਤੇ ਪੰਨ ਗ੍ਰੇਨ ਨੇ ਜੀ ਸ਼ੁਰੂਆਤ ਕੀਤੀ ਹੈ ਮੰਡੀ ਵਿੱਚ ਖਰੀਦ ਦੇ ਸਭ ਤੋਂ ਵੱਡਾ ਪ੍ਰਬੰਧ ਹੈ ਜੀ ਬਾਰਦਾਨੇ ਦੀ ਕੋਈ ਸ਼ਾਰਟੇਜ ਨਹੀਂ ਹੈ ਜਿਵੇਂ ਸਾਡੇ ਮਾਨਯੋਗ ਸੈਕਟਰੀ ਸਾਹਿਬ ਸਾਰੇ ਮੈਂਬਰਾਂ ਦੇ ਇਨਸਪੈਕਟਰ ਸਾਹਿਬਾਨ ਉਰੇ ਮੌਜੂਦ ਨੇ ਬਾਰਦਾਨੇ ਦੀ ਕੋਈ ਦਿੱਕਤ ਨਹੀਂ ਜੀ ਲਿਫਟਿੰਗ ਦਾ ਪ੍ਰਬੰਧ ਵੀ ਪੂਰਾ ਕੀਤਾ ਗਿਆ ਬਾਕੀ ਸਫਾਈ ਤੇ ਪਾਣੀ ਵਾਲੀਆਂ ਵੀ ਜੋ ਕੁਮਾਰੀਆਂ ਮੋਟੀਆਂ ਦਿੱਕਤਾਂ ਸਨ ਉਹ ਪੂਰੀਆਂ ਕਰ ਦਿੱਤੀਆਂ। 2370 ਵੀ 2272 ਵੀ ਕਿਸਾਨਾਂ ਨੂੰ ਕੀ ਪੀਲ ਕਰੋ ਕਿਸਾਨਾਂ ਨੂੰ ਇਹ ਅਪੀਲ ਆ ਜੀ ਵੀ ਦੇਖੋ ਮੌਸਮ ਬਹੁਤ ਖੁਸ਼ਹਾਲ ਆ ਪਰਮਾਤਮਾ ਨੇ ਫਸਲ ਦਾ ਰੰਗ ਰੂਪ ਔਰ ਝਾੜ ਜਿੰਨੀ ਸੱਦੀ ਸੋਚਤੀ ਇਸ ਤੋਂ ਵੱਧ ਦਿੱਤਾ ਸੋ ਆਪਾਂ ਕਾਲੀ ਨਾ ਕਰੀਏ ਪੰਜਾਬ ਸਰਕਾਰ ਨੇ ਸਾਰੇ ਉਪਰਾਲੇ ਕੀਤੇ ਹੋਏ ਨੇ ਮੰਡੀ ਵਿੱਚ ਸਾਰੇ ਪ੍ਰਬੰਧ ਨੇ ਆਪਾਂ ਸੁੱਕੀ ਫਸਲ ਲਈ ਆਈਏ ਤਾਂ ਕਿ ਅਸੀਂ ਤੁਹਾਡੀ ਫਸਲ ਭਰ ਕੇ ਤੁਹਾਨੂੰ ਸਮੇਂ ਸਿਰ ਘਰ ਭੇਜੀਏ ਮੰਡੀ ਦਾ ਜਿਹੜਾ ਕੰਮ ਤੋਂ ਰਹਿ ਗਿਆ ਮੰਡੀ ਦਾ ਤੁਸੀਂ ਇੱਕ ਵਾਰ ਆਪ ਨਿਗਾਹ ਮਾਰ ਲਓ ਜੀ ਸਾਡੇ ਨਾਲੋਂ ਵੱਧ ਪੱਤਰਕਾਰ ਭਾਈਚਾਰੀ ਨੂੰ ਪਤਾ ਹੁੰਦਾ ਮੰਡੀ ਦੇ ਵਿੱਚ ਜਿੰਨੇ ਵੀ ਕੰਮ ਸੀ ਸਾਡੇ ਸਰਕਾਰ ਜੋ ਸੈਕਟਰੀ ਸਾਹਿਬ ਨੇ ਬਹੁਤ ਮਿਹਨਤ ਨਾਲ ਸਾਰੇ ਕੰਮ ਨਿਪੇਰੇ ਚਾੜਤੇ ਜੇ ਕੋਈ ਮਾੜਾ ਮੋਟਾ ਕਮੀ ਰਹਿ ਗਈ ਤਾਂ ਉਹ ਚੰਦ ਰਿਹਾ ਜੀ ਕੋਈ ਦਿੱਕਤ ਵਾਲੀ ਨਹੀਂ ਕਰਨੀ ਸਾਰੀਆਂ ਮੰਡੀਆਂ ਦਾ ਜਿਹੜਾ ਪ੍ਰਬੰਧ ਪੂਰੇ ਕੀਤੇ ਨੇ ਜੀ ਸਾਰੀਆਂ ਮੰਡੀਆਂ ਦੀ ਪ੍ਰਬੰਧ ਪੂਰੇ ਨੇ ਜੀ ਸਭ ਮੰਡੀਆਂ 'ਚ ਲੱਖੋਵਾਲ ਮੰਡੀ ਸਾਡੀ ਵੱਡੀ ਆ ਇਹ ਬੋਰਜ ਜਿੰਨੀਆਂ ਵੀ ਸਾਡੀਆਂ ਮੰਡੀਆਂ ਨੇ ਹਰ ਜਗ੍ਹਾ ਪ੍ਰਬੰਧ ਪੂਰੇ ਨੇ। ਪਹਿਲਾਂ ਗੱਡਾ ਨਾ ਮੰਡੀ ਦਾ ਰੈਂਕ ਫਟਰ ਮਾਰਕੀਟ ਕੋਟੀ ਮੱਚ ਵੜਾ। ਕੀ ਪ੍ਰਬੰਧ ਜਿੰਦੀ ਮੰਡੀ ਜਿੰਨੇ ਸਾਡੇ ਬਿਜਲੀ ਸ਼ਾਂ ਪਾਣੀ ਦੇ ਸਾਰੇ ਪ੍ਰਬੰਧ ਮੁਕੰਮਲ ਨੇ ਜੀ। ਇਹ ਮੰਡੀ ਸੀਵਰੇਜ ਪਿਆ ਸੀਗਾ ਛੜਤਾ ਦਾ ਕੰਮ ਹੋਦਾ ਧੂਰਾ ਪਿਆ ਸੀਗਾ ਉਹ ਵੀ ਅਸੀਂ ਤਕਰੀਬਨ ਮੁਕੰਮਲ ਕਰਾ ਦਿੱਤਾ। ਇਹ ਤੋਂ ਲਾਵਾ ਜਿਹੜੀਆਂ ਸਾਡੀਆਂ ਉਹ ਪਿੰਡੂ ਚਾਰ ਮੰਡੀਆਂ ਨੇ ਉਹਨਾਂ ਵਿੱਚ ਵੀ ਸਾਡੇ ਵੱਲੋਂ ਬਿਜਲੀ ਸ਼ਾਂ ਪਾਣੀ ਦੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਹੋਏ ਨੇ। ਸਾਨੂੰ ਕੀ ਫੀਲ ਕਰਦੇ ਜੀ? ਸਾਨੂੰ ਅਪੀਲ ਕਰਦੇ ਆ ਵੀ ਤਣਕ ਥੋੜੀ ਜੀ ਸਕਾ ਕੇ ਲਿਆਓ। ਕਿਉਂਕਿ ਜਦੋਂ ਜੀ ਇੱਥੇ ਲੈ ਕੇ ਆਉਂਦੇ ਆ ਤੁਹਾਨੂੰ ਵੀ ਇੱਕ ਦੋ ਦਰ ਰੁਕਣਾ ਪੈਂਦਾ ਤੇ ਆਰਤੀ ਭਰਾਵਾਂ ਨੂੰ ਵੀ ਨਿੱਸਰ ਪੇਸ਼ ਹੁੰਦੀ ਹੈ ਫੜਾ ਦੇ ਵਿੱਚ ਕੋਈ ਨਹੀਂ ਕੋਈ ਦਿੱਕਤ ਨਹੀਂ ਸਾਰੇ ਪ੍ਰਬੰਧ ਮੁਕੰਮਲ ਨੇ ਜੀ ਕੋਈ ਕਮੀ ਨਹੀਂ ਹੈ ਅੱਜ ਬਾਹਰਲੇ ਫੜਾ ਜਿਹੜੀ ਪ੍ਰਵਾਨਗੀ ਦਿੱਤੀ ਗਈ ਜਿਹੜੇ ਬਾਹਰਲੇ ਹਾਂ ਬਾਹਰਲੇ ਪਰਫਾਰਮੈਂਸ ਜਿਹੜੇ ਫੜ ਦਿੱਗੇ ਯਾਰ ਜੀ ਉਹਨਾਂ ਨੂੰ ਸਰਕਾਰ ਵੱਲੋਂ ਪ੍ਰਵਾਨਗੀ ਮਿਲ ਚੁੱਕੀ ਹੈ